ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਬਰਨ ਸਿੰਘ ਤੇ ਮੈਂ ਅ, ਬਠਿੰਡਾ ਲੋਕ ਸਭਾ ਸੀਟ ਤੋਂ ਆਜ਼ਾਦ ਕੈਂਡੀਡੇਟ ਹਾਂ। ਮੇਰਾ ਚੋਣ ਨਿਸ਼ਾਨ ਹੈ ਮਾਚਿਸ ਦੀ ਡੱਬੀ, ਜਿਹੜਾ ਕਿ ਊਰਜਾ ਦੇ ਸਰੋਤ ਦਾ ਪ੍ਰਤੀਕ ਹੈ, ਤੇ ਤੁਸੀਂ ਮੈਨੂੰ ਵੋਟ ਤੇ ਸਪੋਰਟ ਜ਼ਰੂਰ ਕਰਿਓ। ਅੱਜ ਮੈਂ ਮੁੱਦਾ ਲੈ ਕੇ ਆਇਆ ਸਿਹਤ ਸਹੂਲਤਾਂ ਬਾਰੇ। ਬੈਕ ਮਾਨਸਾ ਬਠਿੰਡਾ ਦੇ ਵਿੱਚ ਉੱਥੇ ਸਿਹਤ ਸਹੂਲਤਾਂ ਦਾ ਬਹੁਤ ਬੁਰਾ ਹਾਲ ਹੈ। ਸਪੈਸ਼ਲੀ ਅਗਰ ਆਪਾਂ ਸਰਕਾਰੀ ਅਦਾਰੇ ਦੇ ਵਿੱਚ ਗੱਲ ਕਰੀਏ ਤਾਂ ਸਰਕਾਰੀ ਹਸਪੀਟਲਸ, ਸਰਕਾਰੀ ਉੱਥੇ ਹੈਲਥ ਕੇਅਰ ਸਿਸਟਮ ਦਾ ਬੜਾ ਬੜਾ ਮੰਦਾ ਹਾਲ ਹੈ। ਉਹਦੇ ਤੇ ਕਾਫੀ ਵਰਕ ਕਰਨ ਦੀ ਜ਼ਰੂਰਤ ਹੈਗੀ ਹੈ ਸਰਕਾਰ ਨੂੰ ਵੀ ਤੇ ਲੋਕਲ ਅਥਾਰਟੀਜ਼ ਨੂੰ ਵੀ ਉੱਥੇ। ਤੇ ਜਿੱਦਾਂ ਕਿ ਹਸਪੀਟਲ, ਸਰਕਾਰੀ ਹਸਪੀਟਲ ਜੋ ਕਸਬੇ ਨੂੰ ਲੱਗਦੇ ਨੇ, ਪਿੰਡਾਂ ਨੂੰ ਨੇੜੇ ਦੇ ਨੂੰ, ਉੱਥੇ ਕੋਈ ਇਕਵਿਪਮੈਂਟ ਸਹੀ ਨਹੀਂ ਹੈਗੇ ਜਾਂ ਉੱਥੇ ਕੋਈ ਡਾਕਟਰ ਟਾਈਮ ਤੇ ਨਹੀਂ ਪਹੁੰਚਦੇ ਜਾਂ ਉੱਥੇ ਕੋਈ ਅ, ਜ਼ਿਆਦਾ ਸਾਫ਼ ਸਫਾਈ ਦਾ ਪ੍ਰਬੰਧ ਨਹੀਂ ਹੈਗਾ, ਮੈਡੀ ਮੈਡੀਸਨ ਕਈ ਵਾਰ ਮੁੱਕੀ ਹੁੰਦੀ ਹੈ, ਉੱਥੇ ਮੈਡੀਸਨ ਦੀ ਜੋ ਜ਼ਰੂਰਤ ਹੈ। ਤਾਂ ਐਸੀਆਂ ਸਾਰੀਆਂ ਫੈਸਿਲਿਟੀਆਂ ਦੇ ਕੰਮ ਕਰਨ ਦੀ ਬੜੀ ਜ਼ਰੂਰਤ ਹੈ ਤੇ ਉੱਥੇ ਕੰਟੀਨਿਊ ਮੋਨੀਟਰਿੰਗ ਕਰਨ ਦੀ ਜ਼ਰੂਰਤ ਹੈ। ਅ, ਤਾਂ ਪ੍ਰੈਜ਼ੈਂਟ ਸਰਕਾਰ ਨਾਲ ਜਾਂ ਸੈਂਟਰ ਸਰਕਾਰ ਨਾਲ ਰਾਬਤਾ ਬਣਾ ਕੇ ਤੇ ਅ, ਲਗਾਤਾਰ ਕੰਮ ਕਰਨ ਦੀ ਬੜੀ ਅ, ਬੜੀ ਸਖਤ ਜ਼ਰੂਰਤ ਹੈਗੀ ਹੈ। ਤੇ ਇਹ ਇਹ- ਇਸ ਸਿਸਟਮ ਦੇ ਵਿੱਚ ਇੱਕ ਤਰੁੱਟੀ ਹੋਰ ਵੀ ਹੈ, ਜਿੱਦਾਂ ਕੋਈ ਅ, ਆਪਾਂ ਜੋ ਉੱਥੋਂ ਦੇ ਵਸਨੀਕ ਨੇ ਉਹ ਹਸਪੀਟਲ ਜਾਂਦੇ ਨੇ ਜਾਂ ਡਾਕਟਰਸ ਕੋਲ ਜਾਂਦੇ ਨੇ, ਪ੍ਰਾਈਵੇਟ ਪ੍ਰਾਈਵੇਟ ਹਸਪੀਟਲ ਜਾਂ ਸਰਕਾਰੀ ਹਸਪੀਟਲ ਜਾਂਦੇ ਨੇ, ਤਾਂ ਉਹਨਾਂ ਦਾ ਕੋਈ ਟਰੈਕ ਨਹੀਂ ਹੁੰਦਾ, ਉਹਨਾਂ ਦਾ ਕੋਈ ਬੈਕ ਹਿਸਟਰੀ, ਉਹਨਾਂ ਦੀ ਕੀ ਪ੍ਰੋਬਲਮ ਸੀ, ਕਿਹੜੀ ਮੈਡੀਸਨ ਲੈਤੀ ਹੈ, ਕਿਹੜਾ ਟਰੀਟਮੈਂਟ ਹੋਇਆ ਜਾਂ ਕਿਹੜੀਆਂ ਉਹਨਾਂ ਦੀਆਂ ਸਰਜਰੀਆਂ ਹੋਈਆਂ, ਉਹਦਾ ਉਹਦਾ ਕੋਈ ਰੈਕੋਰਡ ਨਹੀਂ ਹੈਗਾ। ਤੇ ਉੱਥੇ ਪੇਸ਼ੈਂਟਸ ਵੀ ਅ, ਜ਼ਿਆਦਾ ਪੜ੍ਹੇ ਲਿਖੇ ਆਪਾਂ ਉੱਥੇ ਅ, ਨਾ ਹੋਣ ਕਰਕੇ ਆਪਾਂ ਨੂੰ ਪਤਾ ਨਹੀਂ ਹੁੰਦਾ, ਜਾਂ ਮੇਰੇ ਪੇਰੈਂਟਸ ਦੇ ਲਾ ਲਓ, ਮੇਰੇ ਪੇਰੈਂਟਸ ਜ਼ਿਆਦਾ ਪੜ੍ਹੇ ਲਿਖੇ ਹੋਣ ਕਰਕੇ ਉਹ ਦੱਸ ਨਹੀਂ ਪਾਉਂਦੇ ਡਾਕਟਰ ਨੂੰ ਵੀ ਉਹਨਾਂ ਨੂੰ ਕੀ ਪ੍ਰੋਬਲਮ ਸੀ ਜਾਂ ਉਹਨਾਂ ਦੀ ਪਿਛ- ਪਿਛਲੀ ਹਿਸਟਰੀ ਕੀ ਹੈ, ਜਾਂ ਕਿਹੜੀ ਮੈਡੀਸਨ ਖਾਂਦੇ ਸੀ, ਕਿਹੜੀ ਉਹਨਾਂ ਦੀ ਸਰਜਰੀ ਹੋਈ ਹੈ। ਤਾਂ ਇਸ ਨੂੰ ਸਾਰਿਆਂ ਨੂੰ ਟਰੈਕ ਕਰਨ ਦੇ ਲਈ ਇੱਕ ਸਿਸਟਮ, ਇੱਕ ਸੈਂਟਰਲਾਈਜ਼ਡ ਉੱਥੇ ਐਪ, ਇੱਕ ਸੈਂਟਰਲਾਈਜ਼ਡ ਸੌਫਟਵੇਅਰ ਹੋਣਾ ਚਾਹੀਦਾ, ਜਿਹਦੇ ਵਿੱਚ ਐਟ ਲੀਸਟ ਮੇਜਰ ਜੋ ਪ੍ਰੋਬਲਮਸ ਨੇ ਪੇਸ਼ੈਂਟ ਨੂੰ, ਕੋਈ ਸਰਜਰੀ ਹੋਈ ਹੈ, ਕੋਈ ਟਰੀਟਮੈਂਟ ਹੈ ਜਾਂ ਕੋਈ ਸਪੈਸ਼ਲ ਮੈਡੀਸਨ ਖਾਂਦੇ ਆ, ਉਹਦਾ ਰੈਕੋਰਡ ਹੋਣਾ ਚਾਹੀਦਾ ਹਿਸਟਰੀ ਦੇ ਵਿੱਚ, ਤਾਂ ਜੋ ਉਹ ਜਦੋਂ ਕਿਸੇ ਹੋਰ ਡਾਕਟਰ ਕੋਲ ਉੱਥੇ ਇਲਾਜ ਕਰਾਉਣ ਜਾਣ ਤਾਂ ਉਹ ਥਰੂ ਆਧਾਰ ਕਾਰਡ ਜਾਂ ਥਰੂ ਹੈਲਥ ਕਾਰਡ ਸਿਸਟਮ ਦੇ ਵਿੱਚ ਪਾ ਕੇ ਦੇਖ ਸਕਣ ਵੀ ਇਹਦੀ ਹਿਸਟਰੀ ਕੀ ਹੈ, ਤਾਂ ਜੋ ਉਹਦਾ ਪ੍ਰੋਪਰ ਟਰੀਟਮੈਂਟ ਦੇ ਸਕਣ। ਤੇ ਇਹਦੀ ਬੜੀ ਸਖਤ ਜ਼ਰੂਰਤ ਹੈ ਉੱਥੇ। ਤੇ ਅਗਰ ਅਮ, ਮੈਂ ਇਸ ਅ, ਮਤਲਬ ਇਸ ਓਪਰਚੁਨਿਟੀ ਮੈਨੂੰ ਮਿਲੀ ਤਾਂ ਮੈਂ ਇਹ ਤੇ ਕੰਮ ਜ਼ਰੂਰ ਕਰੂੰਗਾ, ਜਾਂ ਸਰਕਾਰ ਦੇ ਨਾਲ, ਸੈਂਟਰ ਸਰਕਾਰ ਦੇ ਨਾਲ ਗੱਲ ਕਰਕੇ ਇਸ ਟੌਪਿਕ ਤੇ ਗੱਲ ਕਰਨੀ ਬੜੀ ਜ਼ਰੂਰੀ ਹੈ। ਤਾਂ ਇਹ ਇੰਨਾ ਕਹਿੰਦਾ ਹੋਇਆ ਮੈਂ ਅ, ਤੁਹਾਡਾ ਧੰਨਵਾਦ ਕਰਦਾ, ਤੁਸੀਂ ਮੈਨੂੰ ਸੁਣਿਆ, ਤੇ ਸਤਿ ਸ੍ਰੀ ਅਕਾਲ ਜੀ।